ਮੈਂ ਗੁਰਦੁਆਰੇ ਤੋਂ ਆ ਰਹੀ ਸੀ, ਮੇਰੀ ਮੰਮੀ ਹੁਣੀ ਅੱਗੇ ਅੱਗੇ ਸੀ ਅਤੇ ਪਹਿਲਾਂ ਉਹਨੇ ਮੈਨੂੰ ਟੋਰਚਰ ਕੀਤਾ, ਫਿਰ ਉਸ ਤੋਂ ਬਾਅਦ ਉਹਨੇ ਮੇਰੇ ਗਲ ਟੱਚ ਕੀਤਾ, ਫਿਰ ਮੈਂ ਮਤਲਬ ਉਹਦੇ ਚਪੇੜ ਮਾਰੀ, ਫਿਰ ਉਹਨੇ ਮੇਰੇ ਹੱਥੋਂ ਵਾਲ ਫੜੇ ਅਤੇ ਦਰਵਾਜ਼ੇ ਵਿੱਚ ਸਿਰ ਮਾਰਿਆ ਜ਼ੋਰ ਜ਼ੋਰ ਨਾਲ। ਉਸ ਤੋਂ ਬਾਅਦ ਮੰਮਾ ਨੂੰ ਅੰਦਰ ਜਾ ਕੇ ਫੜ ਲਿਆ ਉਹਨੇ, ਮੈਂ ਬੇਹੋਸ਼ ਹੋ ਗਈ ਸੀ। ਫਿਰ ਇੱਥੋਂ ਮੇਰਾ ਮੂੰਹ ਕੁੱਟਿਆ, ਫਿਰ ਚਪੇੜਾਂ ਮਾਰੀਆਂ ਮੇਰੇ ਇੱਥੇ ਲੱਕ ਵਿੱਚ ਜ਼ੋਰ ਜ਼ੋਰ ਨਾਲ।
ਕਿੰਨੇ ਜਣੇ ਸੀਗੇ ਉਹ ਜਿਹੜੇ ਸੀਗੇ?
ਉਹ ਤਿੰਨ ਚਾਰ ਚਾਰ ਜਣੇ ਸੀ।
ਕੀ ਕੰਮ ਕਰਦੇ ਨੇ ਉਹ, ਕਿੱਥੇ ਖੜੇ ਸੀਗੇ?
ਉਹ ਸਾਡੇ ਮਤਲਬ ਮੋੜ 'ਤੇ ਹੀ ਖੜ੍ਹੇ ਸੀ, ਪਿੱਛਾ ਸਾਡਾ ਕੀਤਾ ਉਹਨਾਂ ਨੇ ਅਤੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ, ਹੋਰ ਵੀ ਕਾਫੀ ਕੁਝ। ਹਾਂਜੀ।
ਤੁਸੀਂ ਕਿੱਥੋਂ ਆਏ ਸੀਗੇ?
ਅਸੀਂ ਗੁਰਦੁਆਰੇ ਤੋਂ ਆਏ ਸੀ ਸੇਵਾ ਕਰਕੇ।
ਕੌਣ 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 ਸੀਗੇ ਤੁਹਾਡੇ ਨਾਲ?
ਮੇਰੇ ਮੰਮਾ, ਮੇਰੀ ਸਿਸਟਰ ਸੀ ਦੋ ਅਤੇ ਮੈਂ। ਕਹਿੰਦੇ ਪਹਿਲਾਂ ਵੀ ਮੈਂ ਦੋ ਕੇਸ ਮਤਲਬ ਦੋ ਕਤਲ ਕੀਤੇ ਹੋਏ ਨੇ ਅਤੇ ਜਿਵੇਂ ਉਹ ਪਹਿਲਾਂ ਕੁੜੀ ਦਿੱਲੀ ਵਾਲੀ ਸੀ, ਜਿਵੇਂ ਉਹਦਾ ਰੇਪ ਹੋਇਆ, ਉਹਨੂੰ ਕਿਸੇ ਕਿਸੇ ਉਹਨੂੰ ਇਨਸਾਫ ਨਹੀਂ ਮਿਲਿਆ ਹੈਗਾ। ਐਵੇਂ ਮਤਲਬ ਤੁਹਾਨੂੰ ਵੀ ਮਤਲਬ ਮੈਂ ਮਾਰਨਾ, ਤੁਹਾਨੂੰ ਵੀ ਮਾਰ ਦੇਣਾ ਮੈਂ। ਮਤਲਬ ਮੈਨੂੰ ਕੋਈ ਕੁਛ ਨਹੀਂ ਕਹਿ ਸਕਦਾ।
ਕੀ ਮੰਗ ਕਰਦੇ ਹੋ?
ਇਨਸਾਫ, ਤੁਸੀਂ ਕਹਿੰਦੇ ਸਾਨੂੰ ਇਨਸਾਫ ਮਿਲੇ।
ਤਾਂ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਪਰਿਵਾਰ ਦੀ ਫੈਮਿਲੀ ਹਾਂ। ਅਸੀਂ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਚੱਲ ਰਿਹਾ, ਅਸੀਂ ਬੱਚਿਆਂ ਦੇ ਨਾਲ ਆਪਣਿਆਂ ਦੇ ਮੈਂ ਆ ਰਹੀ ਸੀ। ਮੈਂ ਥੋੜ੍ਹਾ ਜਿਹਾ ਗੇਟ ਦੇ ਅੰਦਰ ਆ, ਬੱਚੇ ਥੋੜ੍ਹਾ ਇਹ ਪਿੱਛੇ ਨੇ। ਇਹਨਾਂ ਨੇ ਨਸ਼ਾ ਕੀਤਾ ਹੋਇਆ ਫੁੱਲ। ਇਹ ਚਾਰ ਜਣੇ ਸੀ, ਇਹਦੀ ਮਾਂ, ਪਿਓ, ਇਹ ਦੋਨੋਂ ਭਰਾ ਸੀ। ਇਹਨਾਂ ਨੇ ਮੇਰੀ ਬੇਟੀ ਦੇ ਨਾਲ ਪਹਿਲਾਂ ਟੋਰਚਰ ਕੀਤਾ ਹੈ ਅਤੇ ਫਿਰ ਮੇਰੀ ਬੇਟੀ ਨੂੰ ਛੇੜਛਾੜ ਕਰਕੇ ਤਾਂ ਇਹ ਉੱਥੇ ਹੀ ਕੁੱਟਣ ਲੱਗ ਗਏ ਨੇ। ਜਦੋਂ ਇਹਨੇ ਜਵਾਬ ਦਿੱਤਾ ਬੇਟੀ ਨੇ। ਮੈਂ ਮੈਂ ਇਹ ਚਾਹੁੰਦੀ ਹਾਂ ਸਰਕਾਰ ਕੋਲੋਂ ਕਿ ਜੇ ਬੱਚਿਆਂ ਦੇ ਨਾਲ, ਕੁੜੀਆਂ ਦੇ ਨਾਲ ਇੱਦਾਂ ਧੱਕਾ ਹੁੰਦਾ ਰਿਹਾ ਅਤੇ ਇਸ ਤਰ੍ਹਾਂ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਬੇਟੀ ਨੂੰ ਟੋਰਚਰ ਕੀਤਾ ਕਿ ਜਿਹੜੀ ਉਹ ਬੰਬੇ ਵਾਲੀ ਕੁੜੀ ਦਾ ਇੱਦਾਂ ਕੁਛ ਨਹੀਂ ਬਣਿਆ ਹੈਗਾ। ਤਾਂ ਅਸੀਂ ਮੈਂ ਵੀ ਚਾਰ ਪੰਜ ਜਿਹੜੇ ਮੁੰਡੇ ਨੇ ਬੁਲਾਵਾਂਗਾ ਨਾਲ ਆਪਣੇ, ਜਿਹੜੇ ਨਸ਼ੇੜੀ ਨੇ ਜਾਂ ਜੋ ਵੀ ਨੇ ਇਹਨਾਂ ਦੇ ਨਾਲ, ਸਾਨੂੰ ਨਹੀਂ ਪਤਾ ਕੌਣ ਨੇ, ਅਤੇ ਤੁਹਾਨੂੰ ਵੀ ਇਸੇ ਤਰ੍ਹਾਂ ਮਰਵਾਵਾਂਗਾ ਅਤੇ ਜਿੱਦਾਂ ਉਹਦਾ ਕੁਛ ਨਹੀਂ ਬਣਿਆ, ਇਸ ਤਰ੍ਹਾਂ ਤੁਹਾਡਾ ਵੀ ਕੁਛ ਨਹੀਂ ਬਣਨ ਦੇਵਾਂਗਾ। ਮੈਂ ਸਰਕਾਰ ਕੋਲੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਚਾਹੀਦਾ। ਮੇਰੀਆਂ ਬੱਚੀਆਂ ਦੀ ਬਹੁਤ ਕੁੱਟਮਾਰ ਕੀਤੀ, ਗਲਤ ਟੋਰਚਰ ਕੀਤੇ ਗਏ ਨੇ, ਮੇਰੀਆਂ ਬੱਚੀਆਂ ਦੇ ਕੱਪੜੇ ਫਾੜੇ ਗਏ ਨੇ, ਇਹਨਾਂ ਨੇ ਬਹੁਤ ਗਲਤ ਟੋਰਚਰ ਕੀਤਾ। ਮੈਂ ਇਹੀ ਬਸ ਮੰਗ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਵੀ ਕੁੱਟਿਆ ਗਿਆ?
ਹਾਂਜੀ ਹਾਂਜੀ, ਮੈਨੂੰ ਵੀ ਬਹੁਤ ਕੁੱਟਿਆ ਜੀ, ਮੇਰਾ ਗਲਾ ਘੁੱਟਿਆ ਏ, ਮੇਰੇ ਨਾਲ ਵੀ ਗਲਤ ਟੋਚ ਟੋਰਚਰ ਕੀਤੇ ਨੇ। ਮੇਰੇ ਅੰਦਰ ਆ ਕੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਾਰਿਆ। ਅਸੀਂ ਤਿੰਨੇ ਮਾਵਾਂ ਧੀਆਂ ਘਰ ਸੀਗੀਆਂ, ਮੇਰੇ ਘਰ ਵਾਲਾ ਹਸਬੈਂਡ ਮੇਰਾ ਆਪਣੀ ਡਿਊਟੀ 'ਤੇ ਸੀ। ਇਹਨਾਂ ਨੇ ਨਸ਼ੇ ਨਾਲ ਰੱਜ ਕੇ ਅਤੇ ਇਹਨਾਂ ਨੇ ਸਾਡੇ ਨਾਲ ਇਹ ਕੰਮ ਕੀਤਾ। ਮੈਂ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਸਾਨੂੰ ਇਨਸਾਫ ਚਾਹੀਦਾ ਬਸ। ਇਹਨਾਂ ਨੂੰ, ਇਹ ਜਿਹੜੇ ਜ਼ਿਆਦਾ ਇੱਦਾਂ ਦੇ ਨਸ਼ੇ ਵਾਲੇ ਨੇ, ਇਹਨਾਂ ਨੂੰ ਸਾ ਸਾਨੂੰ ਇਨਸਾਫ ਚਾਹੀਦਾ ਇਹਨਾਂ ਤੋਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਕੌਰ ਹੈ ਜੀ, ਮੈਂ ਮੈਂਬਰ ਪੰਚਾਇਤ ਹਾਂ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਰਾਤ ਨੂੰ?
ਇਹ ਜੀ ਰਾਤ ਅਸੀਂ ਗੁਰਦੁਆਰੇ ਤਿਆਰ ਹੋਏ ਸੀਗੇ ਪਹਿਲਾਂ, ਬਾਅਦ ਚੋਂ ਫਿਰ ਮੈਂ ਨੂੰਹ ਆਪਣੀ ਨੂੰ ਕਿਹਾ ਵੀ ਗੁਰਦੁਆਰੇ ਰਹਿਣ ਦੇ, ਘਰ ਹੈ ਨਹੀਂ ਕੋਈ, ਨਾ ਨਿੱਕੀ ਵਹੁਟੀ ਨਾ ਨਿੱਕਾ ਮੁੰਡਾ। ਵੱਡਾ ਮੁੰਡਾ ਵੀ ਗੇੜਾ ਲਾਉਣ ਗਿਆ ਸੀ। ਮੈਂ ਕਿਹਾ ਵੀ ਆਪਾਂ ਘਰ ਹੈ ਨਹੀਂ ਕੋਈ ਵੀ, ਰਹਿਣ ਦੇ, ਸਾਰੇ ਘਰ ਲੁੱਗੇ ਛੱਡ ਕੇ ਜ਼ਰੂਰ ਜਾਣਾ। ਉਹ ਕਹਿੰਦੀ ਮੰਮੀ ਵੀ ਇਹ ਲੜਦੇ ਪਏ ਨੇ। ਮੈਂ ਕਿਹਾ ਵੀ ਲੜਨ ਦੇ ਇਹਦਾ ਕੰਮ ਹੀ ਹੈ ਇਹ ਨਿੱਤ ਦਾ, ਵੀ ਰਹਿਣ ਦੇ ਇਹਨੂੰ। ਕਹਿੰਦੀ ਨਹੀਂ ਮੰਮੀ, ਮੈਨੂੰ ਲੱਗਦਾ ਵੀ ਜਿਵੇਂ ਵੱਡੀ ਵਹੁਟੀ ਨੂੰ ਆਪਣੀ ਭਰਜਾਈ ਨੂੰ ਹੀ ਮਾਰਨ ਲੱਗੇ ਨੇ। ਫਿਰ ਮੈਂ ਗੇਟ ਖੋਲ੍ਹ ਕੇ ਵੇਖਿਆ ਅਤੇ ਬਾਅਦ 'ਚ ਵੇਖਿਆ ਵੀ ਕੁੜੀ ਐ ਸੀ। ਇਹਨੂੰ ਫਿਰ ਮੈਂ ਜਾ ਕੇ ਚੁੱਕਿਆ, ਮਸੀਂ ਚੁੱਕਿਆ ਮੈਂ, ਮੇਰਾ ਆਪਰੇਸ਼ਨ ਹੋਇਆ ਸੀ। ਨਿੱਕੀ ਕੁੜੀ ਇਹਦੀ ਲਾਈ ਨਾਲ ਛੋਟੀ ਬਾਦਲ ਦੀ, ਇਹਨੂੰ ਚੁੱਕ ਕੇ ਕੁੜੀ ਨੂੰ ਅੰਦਰ ਲੈ ਗਈ ਹਾਂ। ਫਿਰ ਦੂਜਾ ਆਇਆ ਰੰਗੀਲਾ ਮੁੰਡਾ ਸਾਡਾ ਜਿਹੜਾ ਸਾਡੇ ਨਾਲ ਹੀ ਰਹਿੰਦਾ ਉਹ, ਉਹਨੂੰ ਮੈਂ ਕਿਹਾ ਮੈਂ ਕਿਹਾ ਮਰ ਜਾ ਮੁੰਡਿਆ, ਛਡਾ ਮਰ ਜਾ ਇਹਨੂੰ, ਅਤੇ ਉਹਨੇ ਛਡਾਇਆ।
ਕੌਣ ਸੀਗੇ ਉਹ ਬੰਦੇ ਜਿਹਨਾਂ ਨੇ?
ਉਹ ਸਾਡੇ ਤਾਏ ਦੇ ਪੋਤਰੇ ਨੇ, ਇਹਨਾਂ ਨੇ ਇਹ ਕੁੱਟਮਾਰ ਕੁੜੀ ਦੀ ਕੀਤੀ ਹੈ। ਉਹ ਨਿੱਕੀ ਕੁੜੀ ਨੂੰ ਗਬਲੀ ਨੂੰ ਮਾਰਿਆ ਅਤੇ ਇਹ ਵੱਡੀ ਕੁੜੀ ਨੂੰ ਮਾਰਿਆ। ਬਾਅਦ 'ਚ ਫਿਰ ਬਾਦਲ ਦੀ ਵਹੁਟੀ ਨੂੰ ਖਰੇ ਪੈ ਗਏ ਨੇ। ਫਿਰ ਰੰਗੀਲਾ ਇੱਕ ਮੁੰਡਾ ਆਇਆ ਅਤੇ ਉਹਨੂੰ ਮੈਂ ਕਿਹਾ ਵੀ ਇਹਨੂੰ ਛਡਾ ਮੜ ਜਾ, ਮੇਰੇ ਕੋਲ ਤਾਂ ਛੁੱਟਦੇ ਨਹੀਂ ਪਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਕਾਸ਼ ਸਿੰਘ, ਮੈਂ ਉੜਾਪੜ ਨਵੇਂ ਸ਼ਹਿਰ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹਾਂ। ਕੱਲ੍ਹ ਰਾਤ ਤਕਰੀਬਨ ਨੌ ਕੁ ਵਜੇ ਦੇ ਲਾਗੇ ਛਾਗੇ ਮੇਰੇ ਬੱਚੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਉੱਥੋਂ ਸੇਵਾ ਕਰਕੇ ਆਪਣੇ ਘਰ ਨੂੰ ਵਾਪਸ ਆ ਰਹੇ ਸੀ। ਪਿੰਡ ਦੇ ਕੁਝ ਨਸ਼ੇੜੀ ਜਵਾਨਾਂ ਨੇ ਕੁੜੀਆਂ ਨੂੰ ਮਾੜੇ ਚੰਗੇ ਬੋਲ ਬੋਲੇ, ਜਿਹਦੇ ਕਰਕੇ ਬੱਚਿਆਂ ਨੂੰ ਜਵਾਬ ਦਿੱਤਾ। ਫਿਰ ਉਹਨਾਂ ਨੇ ਕੁੜੀਆਂ ਨੂੰ ਥੱਲੇ ਢਾਹ ਕੇ ਕੁੜੀਆਂ ਦੇ ਕਾਫੀ ਜ਼ਿਆਦਾ ਲੱਤਾਂ ਮਾਰੀਆਂ, ਟੌਰਚਰ ਕੀਤਾ ਔਰ ਬੱਚੇ ਦਾਖਲ ਨੇ। ਵੱਡੀ ਕੁੜੀ ਦੇ ਜਿੱਦਾਂ ਜ਼ਿਆਦਾ ਨਲਾਂ 'ਚ ਲੱਤਾਂ ਲੱਗਣ ਕਰਕੇ ਬਲੱਡ ਪੈ ਰਿਹਾ ਔਰ ਸਿਰ ਦੇ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਦੀ ਮਾਂ ਨੂੰ ਵੀ ਕੁੱਟਿਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਸਿੱਖ ਕੌਮ ਦੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ, ਇੱਕ ਗ੍ਰੰਥੀ ਦੇ ਨਾਲ ਇਹ ਵੱਡੀ ਹਾਦਸਾ ਹੋਇਆ ਜੋ ਬੱਚਿਆਂ ਨੂੰ ਇੰਨਾ ਮਾਰਿਆ ਗਿਆ, ਕਿਉਂਕਿ ਬੱਚਾ ਇੱਕ ਸੋਲਾਂ ਸਾਲ ਦਾ, ਇੱਕ ਸਤਾਰਾਂ ਸਾਲ ਦਾ ਹੈ, ਜਿਨ੍ਹਾਂ ਨੂੰ ਟੌਰਚਰ ਕੀਤਾ ਗਿਆ ਔਰ ਘਰ ਦੇ ਵਿੱਚ ਜਾ ਕੇ ਫਿਰ ਬੱਚਿਆਂ ਨੂੰ ਦੁਬਾਰਾ ਇਹਨਾਂ ਨੇ ਕੁੱਟਿਆ, ਜਿਸ ਵਿੱਚ ਇਹਨਾਂ ਦੀ ਮਾਂ ਵੀ ਨਾਲ ਸੀ, ਇਹਨਾਂ ਦੇ ਪਿਤਾ ਵੀ ਨਾਲ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਜ਼ਿਆਦਾ ਮਾਰਿਆ ਕਿ ਪਿੰਡ ਵਾਲੇ ਵੀ ਹੁਣ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ। ਸਾਰੀ ਪੰਚਾਇਤ ਵੀ ਨਾਲ ਆਈ ਹੋਈ ਹੈ। ਸੋ ਮੈਂ ਇਹ ਸਰਕਾਰ ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਇਹੋ ਜਿਹੇ ਨਸ਼ੇੜੀਆਂ ਨੂੰ ਜਾਂ ਤਾਂ ਪਿੰਡ ਵਿੱਚੋਂ ਬਾਹਰ ਕੱਢਿਆ ਜਾਏ ਜਾਂ ਇਹਨਾਂ 'ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ, ਕਿਉਂਕਿ ਅੱਜ ਸਾਡੀ ਧੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਧੀ ਦੇ ਨਾਲ ਹੋਏਗਾ। ਇੱਥੋਂ ਤੱਕ ਇਹਨਾਂ ਨੇ ਕਿਹਾ ਕਿ ਜੋ ਬੰਬੇ ਦੇ ਵਿੱਚ ਨਰਸ ਦੇ ਨਾਲ ਹੋਇਆ ਉਹਦੇ ਉਹਦਾ ਕੁਛ ਨਹੀਂ ਕਿਸੇ ਨੇ ਵਿਗਾੜਿਆ, ਵੀ ਸਾਡਾ ਤੁਸੀਂ ਕੀ ਵਿਗਾੜ ਲਓਗੇ। ਇੱਥੋਂ ਤੱਕ ਦੇ ਬੋਲ ਬੋਲੇ ਬੱਚਿਆਂ ਨੂੰ। ਤੋਂ ਮੈਂ ਇਹੀ ਬੇਨਤੀ ਕਰਦਾ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ 'ਤੇ ਕਾਰਵਾਈ ਕੀਤੀ ਜਾਏ, ਇਹਨਾਂ ਐਸੇ ਨਸ਼ੇੜੀਆਂ ਨੂੰ ਨੱਥ ਪਾਈ ਜਾਏ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਿ ਜਿਹੜੇ ਉਹ ਬੰਦੇ ਨੇ, ਕ- ਕੀ ਨਾਮ ਆ ਉਹਨਾਂ ਦੇ ਤੇ ਕੀ ਕੰਮ ਕਰਦੇ ਨੇ ਉਹ?
ਉਹ ਗੱਡੀ ਚਲਾਉਂਦੇ ਨੇ, ਨਸ਼ੇ ਦਾ ਹੀ ਕੰਮ ਕਰਦੇ ਆ ਪਿੰਡ ਦੇ ਵਿੱਚ, ਕਿਉਂਕਿ ਸਾਰੇ ਪਿੰਡ ਨੂੰ ਹੀ ਪਤਾ, ਅੱਗੇ ਦੋ ਵਾਰ ਜੇਲ੍ਹ ਵੀ ਜਾਏ ਨੇ ਉਹ, ਅਤੇ ਇੱਕ ਪਿੰਡ ਦੇ ਵਿੱਚ ਨੌਜਵਾਨ ਦੀ ਪਹਿਲਾਂ ਕਤਲ ਵੀ ਕੀਤਾ ਉਹਨਾਂ ਨੇ। ਸੋ ਉਹ ਨਸ਼ੇ ਦਾ ਕੰਮ ਕਰਦੇ ਨੇ ਤੇ ਗੱਡੀਆਂ ਦੇ ਵਿੱਚ ਨਸ਼ਾ ਲੈ ਕੇ ਆਉਂਦੇ ਨੇ, ਪਿੰਡ ਦੇ ਵਿੱਚ ਸਮ- ਵੇਚਦੇ ਆ ਨਸ਼ਾ। ਸੋ ਸਾਡੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਇਹ ਨਸ਼ੇੜੀ ਨੇ, ਇਹੋ ਜਿਹੇ ਕੰਮ ਕਰਦੇ ਆ।
ਕਿੰਨੇ ਜਣਿਆਂ ਨੇ ਹਮਲਾ ਕੀਤਾ ਜੀ? ਟੋਟਲ ਕਿੰਨੇ ਜਣੇ?
ਚਾਰ ਜਣੇ ਸੀਗੇ ਕੋਲ।
ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਸੀ ਜਿਹੜੇ ਜ਼ਖਮੀ ਹੋਏ?
ਸਾਡੀਆਂ ਤਿੰਨ, ਦੋ ਦੋ ਕੁੜੀਆਂ ਸੀਗੀਆਂ, ਇੱਕ ਮੇਰੀ ਵਾਈਫ ਸੀਗੀ।
ਹਾਲਤ ਕਿਵੇਂ ਹੈ ਜੀ ਉਹਨਾਂ ਦੀ?
ਹਾਲਤ ਉਹਦੀ ਗੰਭੀਰ ਚੱਲਦੀ ਪਈ ਆ ਜੀ।
ਮੇਰਾ ਨਾਮ ਹੈ ਜੀ ਏਐਸਆਈ ਪਵਨਜੀਤ, ਥਾਣਾ MachiwaraSahib.
ਪਵਨਜੀਤ ਜੀ, ਇਹ ਲੜਾਈ ਦਾ ਮਾਮਲਾ ਕੀ, ਇਹ ਮਾਮਲਾ ਪੂਰਾ ਜੀ?
ਮਾਮਲਾ ਜੀ ਇਹ ਰਾਤੀ ਪਿੰਡ ਮਾਣੇਆਲ ਵਿਖੇ ਤੇ ਲੜਾਈ ਹੋਈ ਹੈ ਤੇ ਇੱਕ ਪਾਸੇ ਤਾਂ ਅਮਨਦੀਪ ਕੌਰ, ਇੱਕ ਤੇ ਸਮਨਦੀਪ ਕੌਰ ਤੇ ਇਹ ਯਾਨੀ ਕਿ ਅਮਨਦੀਪ ਕੌਰ ਦੀਆਂ ਦੋ ਬੇਟੀਆਂ ਸੀ ਤੇ ਆਪ ਸੀ ਤੇ ਦੱਸਦੇ ਘਰ ਵਾਲਾ ਇਹਦਾ ਪ੍ਰਕਾਸ਼ ਸਿੰਘ ਘਰੇ ਨਹੀਂ ਸੀ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਹੈ।
ਹਾਂਜੀ।
ਨਿੱਕੂ ਹੈ ਤੇ ਪਰਮਜੀਤ ਹੈ, ਉਹਦੀ ਘਰ ਵਾਲੀ ਹੈ ਸਰਬਜੀਤ ਸੱਬਾ। ਤੇ ਰਾਤੀ ਦਾ ਮੌਕੇ ਤੋਂ ਭੱਜ ਗਏ ਸੀ ਇਹ, ਮੌਕਾ ਦੇਖਿਆ, ਐਮ ਐਲ ਆਰਾਂ ਵਸੂਲ ਹੋਈਆਂ, ਹੁਣ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਹ ਨਸ਼ੇ ਨੁਸ਼ੇ ਦਾ ਪਹਿਲਾਂ ਵੀ ਉਹਨਾਂ ਤੇ ਕੋਈ ਕੇਸ ਚੱਲਦੇ ਨੇ ਜੀ?
ਇਹ ਦੇਖਣਾ ਪਊਗਾ ਜੀ ਹਲੇ ਜੋ ਵੀ।
ਕੀ ਕਾਰਨ ਲੱਗਦਾ ਵੀ ਨਸ਼ੇ 'ਚ ਇਹ ਕਹਿੰਦੇ ਨੇ ਵੀ ਕੁੱਟਿਆ ਗਿਆ? ਥੋੜਾ ਥੱਲੇ ਕਰੋ।
ਦੇਖੋ ਜੀ, ਇਹ ਤਾਂ ਹੁਣ ਪੜਤਾਲ ਤੋਂ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਗੱਲਬਾਤ ਹੈ। ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ, ਉਹਦੇ ਅਨੁਸਾਰ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਇਸੇ ਕਿੰਨੇ ਬੰਦੇ ਨੇ,
ਹਾਂਜੀ, ਮੇਰੇ ਕੋਲ ਇਹ ਮਾਣੇਵਾਲ ਤੋਂ ਕੇਸ ਆਏ ਸੀਗੇ ਅਤੇ ਲੜਾਈ ਇਹਨਾਂ ਦੀ ਕੱਲ੍ਹ ਹੋਈ ਹੈ ਅਤੇ ਤਿੰਨ ਲੇਡੀਜ਼ ਹੈ। ਇਹ 'ਚ ਉਹਨਾਂ ਦੀ ਇੱਕ ਮਦਰ ਹੈ ਅਤੇ ਦੋ ਉਹਨਾਂ ਦੀ ਲੜਕੀਆਂ, ਇੱਕ ਦੀ ਉਮਰ ਸੋਲਾਂ ਸਾਲ ਹੈ, ਇੱਕ ਸਤਾਰਾਂ ਸਾਲ ਹੈ ਅਤੇ ਮਦਰ ਦਾ ਨਾਮ ਅਮਨਦੀਪ ਕੌਰ ਹੈ।
ਕਿੰਨੀਆਂ ਕੁ ਸੱਟਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ?
ਸੱਟਾਂ ਤਾਂ ਦੇਖੋ ਜਿਹੜੀ ਹੈਗੀਆਂ ਨੋਰਮਲ ਇੰਜਰੀਜ਼ ਹੈਗੀਆਂ ਹਾਲੇ ਤਾਂ, ਬਾਕੀ ਐਕਸਰੇਜ਼ ਦੀ ਜਦੋਂ ਰਿਪੋਰਟ ਆਏਗੀ ਆਪਾਂ ਉਦੋਂ ਕਲੀਅਰ ਕਰ ਸਕਦੇ ਹਾਂ ਫ੍ਰੈਕਚਰ ਹੈ ਜਾਂ ਨਹੀਂ ਹੈ। ਔਰ ਗਾਇਨੀ ਦਾ ਇਸ਼ੂ ਸੀਗਾ, ਉਹਦੇ ਵਾਸਤੇ ਗਾਇਨੀ ਓਪੀਨੀਅਨ ਪਾਇਆ, ਜਦੋਂ ਡਿਕਲੇਰੇਸ਼ਨ ਆ ਗਈ ਫਿਰ ਤਾਂ ਮਤਲਬ ਅੱਗੇ ਦੱਸ ਦਾਂਗੇ ਕੀ ਹੈ।
ਬੱਚੇ ਜਿਹੜੇ ਨੇ ਉਹ ਕਿੰਨੇ ਕਿੰਨੇ ਸਾਲ ਦੇ ਨੇ, ਦੋ ਜਿਹੜੀਆਂ ਬੱਚੀਆਂ ਨੇ?
ਇੱਕ ਸੋਲਾਂ ਸਾਲ ਦੀ ਕੁੜੀ ਹੈ, ਇੱਕ ਸਤਾਰਾਂ ਸਾਲ ਦੀ ਕੁੜੀ ਹੈ।
ਹੈਡ ਇੰਜਰੀ ਵਗੈਰਾ ਵੀ ਹੈਗੀ?
ਹੈਡ ਇੰਜਰੀ ਮੇਜਰ ਕੁਛ ਨਹੀਂ ਹੈਗਾ, ਉਹ ਕੌਨਸ਼ੀਅਸ ਹੈ, ਸਾਰਾ ਕੁਛ ਓਰੀਐਂਟਡ ਹੈਗਾ ਅਤੇ ਬਾਕੀ ਐਕਸਰੇ ਲਿਖਿਆ ਹੋਇਆ ਉਹਦੇ ਵਿੱਚ ਜੋ ਓਪੀਨੀਅਨ ਆਏਗਾ ਆਪਾਂ ਦੇਖ ਲਾਂਗੇ।
ਸਰ, ਕਿੰਨੇ ਕੁ ਵਜੇ?